ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਇਸ ਕਲਾਸ ਵਿੱਚ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਪੜ੍ਹਦੇ ਲਿਖਦੇ ਹੋਵੋਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ETT 5994 ਦਾ ਪੇਪਰ ਬਹੁਤ ਨਜ਼ਦੀਕ ਹੈ। ਆਓ ਇਸ ਦੀ ਤਿਆਰੀ 'ਚ ਕੋਈ ਆਪਾਂ ਕਸਰ ਨਾ ਛੱਡੀਏ। ਅੱਜ ਫਿਰ ਮੈਂ ਨਵੀਂ ਵੀਡੀਓ ਦੇ ਨਾਲ ਤੁਹਾਡੇ ਸਨਮੁਖ ਹਾਂ। ਉਪਭਾਸ਼ਾ 1 ਪਿੱਛੇ ਵੀਡੀਓ ਪੜ੍ਹੀ ਹੋਈ ਅਸੀਂ, ਹੁਣ 25 ਨਵੇਂ ਕੁਐਸਚਨ ਉਪਭਾਸ਼ਾ ਬਾਰੇ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ। ਇਸ ਤੋਂ ਬਾਅਦ ਅਸੀਂ ਇੱਕ ਦੋ ਟੌਪਿਕ ਹੋਰ ਪਾ ਕੇ ਫਿਰ ਮਿਕਸ ਕੁਐਸਚਨ ਯਾਨੀ ਕਿ ਮੌਕ ਟੈਸਟ ਦੇ ਰੂਪ ਵਿੱਚ ਅਪਲੋਡ ਕਰਾਂਗੇ। ਤੇ ਆਜੋ ਜੀ, ਜੁੜ ਜਾਓ। ਜਿਹੜੇ ਅੱਜ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜੇ ਪੁਰਾਣੇ ਨੇ ਲਾਈਕ, ਸ਼ੇਅਰ, ਵੀਡੀਓ ਕਮੈਂਟ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਆਜੋ ਜੀ, ਇਹ ਵੀਡੀਓ ਹੈਲਪਫੁਲ ਹੈ ਮਾਸਟਰ ਕੇਡਰ ਵਾਸਤੇ, ਲੈਕਚਰਰ ਕੇਡਰ ਵਾਸਤੇ, ਹਰ ਇੱਕ ਤਰ੍ਹਾਂ ਦੇ ਪੇਪਰ ਵਾਸਤੇ। ਉਸ ਤੋਂ ਇਲਾਵਾ ਮੁਕਾਬਲੇ ਦੀ ਕੋਈ ਪ੍ਰੀਖਿਆ ਤੁਸੀਂ ਦੇਖ ਸਕਦੇ ਹੋ। ਕੁਆਲਿਟੀ ਨਾਲ ਅਸੀਂ ਡੀਲ ਕਰਦੇ ਹਾਂ, ਕੁਆਲਿਟੀ ਹੈ, ਤੁਸੀਂ ਦੇਖੋਗੇ ਆਪ ਮੰਨੋਗੇ। ਸਵਾਲ ਅੱਜ ਦਾ ਪਹਿਲਾ ਤੁਹਾਡੀ ਸਕਰੀਨ ਤੇ ਰਿਹਾ ਇਹ: ਕਵੀ ਨੂੰ ਪ੍ਰਕਿਰਤੀ ਚਿੱਤਰ ਸਿਰਜਣ ਦੀ ਚਾਹ ਹੀ ਨਹੀਂ ਸਗੋਂ ਚਾਅ ਵੀ ਰਹਿੰਦਾ ਹੈ। ਇੱਕ ਵਾਕ ਹੈ, ਵਾਕ ਤੋਂ ਪ੍ਰਸ਼ਨ ਤਿਆਰ ਕੀਤਾ। ਕਵੀ ਨੂੰ ਪ੍ਰਕਿਰਤੀ ਚਿੱਤਰ ਸਿਰਜਣ ਦੀ ਚਾਹ ਹੀ ਨਹੀਂ ਸਗੋਂ ਚਾਅ ਵੀ ਰਹਿੰਦਾ ਹੈ। ਉਹਨਾਂ ਨੇ ਪੁੱਛਿਆ ਕਿ ਵਾਕ ਵਿੱਚ ਚਾਹ ਅਤੇ ਚਾਅ ਸ਼ਬਦਾਂ ਦੀ ਸੁਰ ਦੱਸੋ ਕਿਹੜੀ ਹੈ। ਸਵਾਲ ਦੇਖੋ ਕਿੰਨਾ ਪਿਆਰਾ ਤਿਆਰ ਹੋਇਆ। ਉੱਚੀ ਸੁਰ, ਵਿਚਕਾਰਲੀ ਸੁਰ, ਨੀਵੀਂ ਸੁਰ, ਉੱਚੀ ਸੁਰ, ਵਿਚਕਾਰਲੀ ਸੁਰ, ਨੀਵੀਂ ਸੁਰ। ਯਾਨੀ ਕਿ ਪਹਿਲਾਂ ਅਸੀਂ ਚਾਹ ਦੀ ਸਹੀ ਦੱਸਣੀ ਆ, ਫਿਰ ਸ਼ਬਦ ਚਾਅ ਦੀ ਸੁਰ ਦੱਸ ਕੇ ਇਸ ਸਵਾਲ ਨੂੰ ਠੀਕ ਕਰਨਾ ਔਰ ਨੰਬਰ ਲੈਣਾ। ਔਰ ਇਹ ਸਵਾਲ ਕਿੱਥੋਂ ਪਾਇਆ ਗਿਆ ਹੈ? ਤੁਹਾਡੀ ਸੁਰ ਦੇ ਵਿੱਚੋਂ, ਜਿਹੜੀ ਸਾਡੀ ਅਖੰਡੀ ਭਾਸ਼ਾ ਦੀ ਅਖੰਡੀ ਧੁਨੀ ਸੁਰ ਹੈ, ਉੱਥੋਂ ਇਹ ਸਵਾਲ ਤਿਆਰ ਕੀਤਾ ਗਿਆ ਹੈ। ਅਖੰਡੀ ਧੁਨੀ ਨੂੰ ਪਾਰਖੰਡੀ ਧੁਨੀਆਂ ਵੀ ਕਹਿ ਦਿੰਦੇ ਆ। ਆਜੋ ਜੀ, ਇਹ ਅਖੰਡੀ ਧੁਨੀਆਂ ਹਮੇਸ਼ਾ, ਅਖੰਡੀ ਧੁਨੀਆਂ ਹਮੇਸ਼ਾ ਖੰਡੀ ਧੁਨੀਆਂ ਦੇ ਨਾਲ ਲੱਗ ਕੇ ਆਪਣਾ ਭਾਸ਼ਾਈ ਕਾਰਜ ਸੰਪੰਨ ਕਰਦੀਆਂ ਨੇ। ਕਵੀ ਨੂੰ ਪ੍ਰਕਿਰਤੀ ਚਿੱਤਰ ਸਿਰਜਣ ਦੀ ਚਾਹ ਹੀ ਨਹੀਂ ਸਗੋਂ ਚਾਅ ਵੀ ਹੈ। ਚਾਅ, ਚਾਹ, ਚਾਅ। ਬੋਲ ਕੇ ਦੇਖੋ, ਬੋਲ ਕੇ ਤੁਹਾਨੂੰ ਸੁਰ ਕਲੀਅਰ ਹੋ ਜੂਗੀ, ਬੋਲ ਕੇ ਸੁਰ ਕਲੀਅਰ ਹੋ ਜੂਗੀ। ਜਿਨ੍ਹਾਂ ਨੂੰ ਇੱਥੇ ਇਸ ਸੁਰ ਬਾਰੇ ਕੋਈ ਭੁਲੇਖਾ ਲੱਗੇ, ਉਹ ਇਸੇ ਚੈਨਲ ਤੇ ਹੀ ਆਪਣੀ ਸੁਰ ਦੇ ਉੱਤੇ ਬੜੀ ਡਿਟੇਲਡ ਵੀਡੀਓਜ਼ ਪਈਆਂ ਹੋਈਆਂ, ਤੁਸੀਂ ਉਹ ਵੀ ਦੇਖ ਸਕਦੇ ਹੋ ਔਰ ਆਪਣਾ ਕੋਈ ਵੀ ਡਾਊਟ ਹੈ ਉਹਨੂੰ ਕਲੀਅਰ ਕਰ ਸਕਦੇ ਹੋ। ਫਿਰ ਵੀ ਨਹੀਂ ਸਮਝ ਆਉਂਦੀ, ਜੇ ਕੋਈ ਤੁਸੀਂ ਪੜ੍ਹਨਾ ਹੈ ਇਸ ਨੂੰ, ਤਾਂ ਉਹਦੇ ਲਈ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਓ, ਫਿਰ ਮੈਂ ਉਸ ਤਰ੍ਹਾਂ ਦਾ ਕੋਈ ਵੀਡੀਓ ਜਾਂ ਤੁਹਾਡੇ ਨਾਲ ਉੱਦਾਂ ਦੀ ਕੋਈ ਗੱਲ ਸ਼ੇਅਰ ਕਰ ਦਾਂਗਾ। ਤੋ ਇਹਦਾ ਸਹੀ ਉੱਤਰ ਹੈ ਜੀ ਊੜਾ, ਉੱਚੀ ਸੁਰ ਅਤੇ ਵਿਚਕਾਰਲੀ ਸੁਰ। ਉੱਚੀ ਸੁਰ ਚਾ, ਵਿਚਕਾਰਲੀ ਸੁਰ ਚਾ, ਤੇ ਬਿਲਕੁਲ ਜਿਹੜੀ ਨੀਵੀਂ ਸੁਰ ਹੈ ਉਹ ਆਊਗੀ ਚਾ, ਚਾ। ਸਵਾਲ ਨੰਬਰ 2, ਪੰਜਾਬੀ ਭਾਸ਼ਾ ਦਾ ਵਿਕਾਸ ਗਲਤ ਹੈ। ਪੰਜਾਬੀ ਭਾਸ਼ਾ ਦਾ ਜਨਮ ਤੇ ਵਿਕਾਸ ਕਿਤਾਬ ਕਿਸ ਦੀ ਹੈ? ਪੰਜਾਬੀ ਭਾਸ਼ਾ ਦਾ ਜਨਮ ਤੇ ਵਿਕਾਸ ਕਿਤਾਬ ਕਿਸ ਦੀ ਹੈ? ਦੱਸ ਦਿਓ ਜੀ ਉੱਤਰ। ਪੰਜਾਬੀ ਭਾਸ਼ਾ ਦਾ ਜਨਮ ਤੇ ਵਿਕਾਸ ਕਿਤਾਬ ਕਿਸ ਦੀ ਹੈ? ਡਾਕਟਰ ਬੂਟਾ ਸਿੰਘ ਬਰਾੜ, ਡਾਕਟਰ ਪ੍ਰੇਮ ਪ੍ਰਕਾਸ਼ ਸਿੰਘ, ਪ੍ਰੇਮ ਸਿੰਘ ਨਹੀਂ, ਪ੍ਰੇਮ ਪ੍ਰਕਾਸ਼ ਸਿੰਘ, ਪ੍ਰੇਮ ਪ੍ਰਕਾਸ਼ ਸਿੰਘ, ਵੇਦ ਅਗਨੀਹੋਤਰੀ, ਇਹਨਾਂ ਚੋਂ ਕੋਈ ਵੀ ਨਹੀਂ। ਪੰਜਾਬੀ ਭਾਸ਼ਾ ਦਾ ਜਨਮ ਤੇ ਵਿਕਾਸ, ਮਾਸਟਰ ਕੇਡਰ ਵਾਲਿਓ ਕਿਤਾਬ ਜ਼ਰੂਰ ਯਾਦ ਰੱਖੋ, ਤੁਹਾਡੇ ਪੇਪਰ ਦੇ ਵਿੱਚ ਐਜ it as ਇਹ ਪੁੱਛੀ ਜਾਣੀ ਹੈ। ਡਾਕਟਰ ਪ੍ਰੇਮ ਪ੍ਰਕਾਸ਼ ਸਿੰਘ ਸਾਹਿਬ ਦੀ ਇਹ ਕਿਤਾਬ ਹੈ, ਬੜੀ ਮਹੱਤਵਪੂਰਨ ਕਿਤਾਬ ਹੈ। ਜਿਹੜੇ ਵੀ ਹੋਰ ਵਧੀਆ ਤਿਆਰੀ ਕਰਨਾ ਚਾਹੁੰਦੇ ਆ, ਜੇ ਤੁਸੀਂ ਖਰੀਦ ਸਕੋ ਤੇ ਪੜ੍ਹ ਸਕੋ ਤਾਂ ਇਹ ਕਿਤਾਬ ਜ਼ਰੂਰ ਖਰੀਦੋ ਤੇ ਪੜ੍ਹੋ। ਪੰਜਾਬੀ ਭਾਸ਼ਾ ਸਰੋਤ ਤੇ ਸਰੂਪ, ਇਹ ਕਿਤਾਬ ਕਿਸ ਵਿਦਵਾਨ ਦੀ ਹੈ? ਕਿਸ ਰਾਈਟਰ ਦੀ ਕਿਤਾਬ ਹੈ ਜੀ ਪੰਜਾਬੀ ਭਾਸ਼ਾ ਦਾ ਸਰੋਤ ਅਤੇ ਸਰੂਪ? ਆਪਸ਼ਨ ਉਹੀ ਨੇ, ਡਾਕਟਰ ਬੂਟਾ ਸਿੰਘ ਬਰਾੜ, ਡਾਕਟਰ ਪ੍ਰੇਮ ਪ੍ਰਕਾਸ਼ ਸਿੰਘ, ਵੇਦ ਅਗਨੀਹੋਤਰੀ, ਇਹਨਾਂ ਚੋਂ ਕੋਈ ਵੀ ਠੀਕ ਨਹੀਂ ਹੈ। ਭਾਸ਼ਾ ਸਰੋਤ ਤੇ ਸਰੂਪ ਡਾਕਟਰ ਬੂਟਾ ਸਿੰਘ ਬਰਾੜ, ਸਰੋਤ ਤੇ ਸਰੂਪ ਡਾਕਟਰ ਬੂਟਾ ਸਿੰਘ ਬਰਾੜ। ਸਵਾਲ ਨੰਬਰ 4, ਘੱਗਰ ਕਿਸ ਦਰਿਆ ਦਾ ਪੁਰਾਤਨ ਨਾਮ ਹੈ? ਸਤਲੁਜ ਦਾ, ਸਿੰਧ ਦਾ, ਸਰਸਵਤੀ ਦਾ ਜਾਂ ਫਿਰ ਯਮੁਨਾ ਦਾ? ਘੱਗਰ ਕਿਸ ਦਰਿਆ ਦਾ ਪੁਰਾਣਾ ਨਾਮ ਹੈ? ਉੱਤਰ ਦੇ ਦਿਓ ਜੀ। ਸਤਲੁਜ ਦਾ, ਸਿੰਧ ਦਾ, ਸਰਸਵਤੀ ਦਾ, ਯਮੁਨਾ ਦਾ। ਸਹੀ ਉੱਤਰ ਹੈ ਜੀ ਸਰਸਵਤੀ, ਈੜੀ ਆਪਸ਼ਨ ਬਣੇਗੀ। ਸਵਾਲ ਨੰਬਰ 5, ਮਾਲਵਾ ਇਲਾਕੇ ਦੀ ਹੱਦ ਕਿਹੜੇ ਦੋ ਦਰਿਆ ਨਿਸ਼ਚਿਤ ਕਰਦੇ ਆ? ਰਾਵੀ, ਚਨਾਹ, ਬਿਆਸ, ਸਤਲੁਜ, ਸਤਲੁਜ, ਸਰਸਵਤੀ, ਇਹ ਸਾਰੇ ਠੀਕ ਹੈ। ਕਿਹਦੀ ਗੱਲ ਹੋ ਰਹੀ ਹੈ ਜੀ? ਮਾਲਵੇ ਇਲਾਕੇ ਦੀ। ਮਾਲਵੇ ਦੇ ਇਲਾਕੇ ਦੀ ਹੱਦ ਕਿਹੜੇ ਦੋ ਦਰਿਆ ਨਿਸ਼ਚਿਤ ਕਰਦੇ ਹਨ? ਰਾਵੀ ਤੇ ਚਨਾਹ ਗਲਤ ਹੋਊਗਾ ਕਿਉਂਕਿ ਰਾਵੀ ਤਾਂ ਉਹ ਲਾਹੌਰ ਦੇ ਕੋਲ ਚਲ ਗਈ, ਇਹ ਮਾਲਵੇ ਇਲਾਕੇ ਦੀ ਗੱਲ ਹੋ ਰਹੀ ਹੈ। ਬਿਆਸ ਤੇ ਸਤਲੁਜ ਇਹਦੀ ਗੱਲ ਹੋ ਸਕਦੀ ਹੈ, ਲੇਕਿਨ ਬਿਆਸ ਜਿੱਥੇ ਮਾਝੇ ਨੂੰ ਅਲੱਗ ਕਰਦਾ ਹੈ ਦੁਆਬੇ ਨਾਲੋਂ, ਤੇ ਬਿਆਸ ਮਾਝੇ ਤੇ ਦੁਆਬੇ ਦੇ ਵਿੱਚ ਜਿਹੜੀ ਹੈ ਉਹ ਬਾਰਡਰ ਦੀ ਭੂਮਿਕਾ ਨਿਭਾਉਂਦਾ ਇਸ ਕਰਕੇ, ਤੇ ਨਾਲ ਸਤਲੁਜ, ਤੇ ਇਹਨਾਂ ਦੋ ਦਰਿਆਵਾਂ ਦੁਆਰਾ ਦੁਆਬਾ ਬਣ ਗਿਆ। ਇਹ ਦੁਆਬੇ ਵਾਲੇ, ਉਹਨਾਂ ਨੇ ਆਪਾਂ ਨੂੰ ਪੁੱਛਿਆ ਮਾਲਵਾ ਤੋਂ ਸਤਲੁਜ ਅਤੇ ਸਰਸਵਤੀ, ਦੋਵੇਂ ਸੱਸੇ ਤੇ ਸਤਲੁਜ ਲੁਧਿਆਣੇ ਦੇ ਨਾਲ, ਸਰਸਵਤੀ ਇੱਧਰ ਉੱਪਰ ਆ ਗਈ। ਸਵਾਲ ਨੰਬਰ 6, ਕਿਸ ਦਰਿਆ ਨੂੰ ਮੁਹੱਬਤ ਦਾ ਦਰਿਆ ਕਿਹਾ ਜਾਂਦਾ ਹੈ? ਇਸ ਦਾ ਦੂਜਾ ਨਾਮ ਹੈ ਪਿਆਰਾਂ ਦਾ ਦਰਿਆ, ਦ ਸੀ ਆਫ ਲਵ, ਪਿਆਰਾਂ ਦਾ ਦਰਿਆ। ਕਿਹੜਾ ਦਰਿਆ ਹੈ ਜਿਸ ਨੂੰ ਪਿਆਰਾਂ ਦਾ ਦਰਿਆ ਕਿਹਾ? ਚਨਾ, ਚਨਾ। ਸਵਾਲ ਨੰਬਰ 7, ਕਿਸ ਦਰਿਆ ਦੇ ਕੰਢੇ ਤੇ ਰਿਗਵੇਦ ਦੀ ਰਚਨਾ ਹੋਈ? ਵੇਦਾਂ ਦੀ ਰਚਨਾ ਪੰਜਾਬ ਦੇ ਵਿੱਚ ਹੋਈ। ਰਿਗਵੇਦ ਦੇ ਸੂਤਕ ਕਿਸ ਦਰਿਆ ਦੇ ਕੰਢੇ ਤੇ ਬਹਿ ਕੇ ਲਿਖੇ ਗਏ? ਸਤਲੁਜ, ਰਾਵੀ, ਚਨਾਹ, ਜਿਹਲਮ। ਇਹਨਾਂ ਚਾਰਾਂ ਦਰਿਆਵਾਂ ਦੇ ਵਿੱਚੋਂ ਬੈਸਟ ਆਪਸ਼ਨ ਊੜਾ, ਸਤਲੁਜ ਦਰਿਆ ਦੇ ਕੰਢੇ ਤੇ ਵੇਦਾਂ ਦੀ ਰਚਨਾ ਹੋਈ। ਸਵਾਲ ਨੰਬਰ 8, ਪੰਜਾਬ ਦੇ ਕਿਸ ਇਲਾਕੇ ਵਿੱਚ ਸਭ ਤੋਂ ਵੱਧ ਜ਼ਿਲ੍ਹੇ ਹਨ? ਮਾਝਾ, ਮਾਲਵਾ, ਦੁਆਬਾ, ਪੁਆਧ। ਪੰਜਾਬ ਦੇ ਕਿਸ ਇਲਾਕੇ ਦੇ ਵਿੱਚ ਸਭ ਤੋਂ ਵੱਧ ਜ਼ਿਲ੍ਹੇ ਹਨ? ਇੱਦਾਂ ਦੇ ਬੈਸਟ ਕੁਐਸਚਨ ਤੇ ਬੈਸਟ ਕੁਆਲਿਟੀ ਲੈਣ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਕੋਈ ਰਾਏ ਹੋਵੇ, ਕੋਈ ਸੁਜੈਸ਼ਨ ਹੋਵੇ, ਉਹ ਵੀ ਦੇ ਸਕਦੇ ਹੋ। ਇਸ ਤੋਂ ਇਲਾਵਾ ਕਿਸੇ ਦੇ ਕੋਈ ਕੁਐਸਚਨ ਹੈ, ਕਿਸੇ ਦਾ ਕੋਈ ਡਾਊਟ ਹੈ ਕਿ ਕਿਵੇਂ ਤਿਆਰੀ ਕਰੀਏ ਅਗਲੇ ਪੇਪਰਾਂ ਦੀ, ਉਹਦੇ ਵਾਸਤੇ ਵੀ ਤੁਸੀਂ ਟੈਕਸਟ ਕਰਕੇ ਗੱਲ ਕਰ ਸਕਦੇ ਹੋ ਜੀ। ਤੋਂ ਪੰਜਾਬ ਦੇ ਸਭ ਤੋਂ ਵੱਧ ਜ਼ਿਲ੍ਹੇ ਮਾਲਵਾ ਇਲਾਕਾ ਜੀ। ਸਵਾਲ ਨੰਬਰ 9, ਰਿਗਵੇਦ ਵਿੱਚ ਪੰਜਾਬ ਲਈ ਕਿਹੜਾ ਨਾਮ ਵਰਤਿਆ ਗਿਆ? ਹਫਤ ਹਿੰਦੂ, ਇੰਡਸ, ਪੰਜਾਬ, ਸਪਤ ਸਿੰਧੂ। ਰਿਗਵੇਦ ਵਾਸਤੇ ਕਿਹੜਾ ਸ਼ਬਦ ਵਰਤਿਆ ਗਿਆ? ਰਿਗਵੇਦ ਵਿੱਚ ਪੰਜਾਬ ਲਈ ਕਿਹੜਾ ਸ਼ਬਦ ਵਰਤਿਆ ਗਿਆ? ਸਪਤ ਸਿੰਧੂ, ਯਾਨੀ ਕਿ ਸੱਤ ਦਰਿਆਵਾਂ ਦੀ ਧਰਤੀ। ਸਵਾਲ ਨੰਬਰ 10, ਸਤਲੁਜ ਦਾ ਪੁਰਾਣਾ ਨਾਂ ਕੀ ਸੀ? ਸਤਲੁਜ ਦਾ the old name of Sutlej ਸੀ, ਤਾਂ ਸਹੀ ਉੱਤਰ ਹੈ ਜੀ ਸਤਦਰਵ, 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 ਯਾਦ ਰੱਖਿਓ। ਅਜੋਕੇ ਭਾਰਤ ਦਾ ਨਾਮ ਇੰਡੀਆ ਕਿਹਨਾਂ ਨੇ ਰੱਖਿਆ ਜਾਂ ਕਿਹਨਾਂ ਦੇ ਦਿੱਤੇ ਸ਼ਬਦ ਤੋਂ ਇੰਡੀਆ ਨਾਮ ਪਿਆ? ਅਰਬਾਂ ਨੇ, ਹੂਣਾਂ ਨੇ, ਮੁਗਲਾਂ ਨੇ, ਯੂਨਾਨੀਆਂ ਨੇ। ਇੰਡੀਆ ਦਾ ਨਾਮ ਕਿਹਨਾਂ ਨੇ ਰੱਖਿਆ? ਯੂਨਾਨੀਆਂ ਨੇ। ਸੱਸਾ ਆਪਸ਼ਨ ਬਿਲਕੁਲ ਠੀਕ ਹੈ ਜੀ। ਸਵਾਲ ਨੰਬਰ 12, ਭਾਰਤ ਦਾ ਨਾਂ ਇੰਡੀਆ ਕਿਸ ਦਰਿਆ ਕਰਕੇ ਪਿਆ? ਭਾਰਤ ਦਾ ਨਾਮ ਇੰਡੀਆ ਕਿਸ ਦਰਿਆ ਕਰਕੇ ਪਿਆ? ਕਿਹਨਾਂ ਨੇ ਰੱਖਿਆ ਸੀ? ਯੂਨਾਨੀਆਂ ਨੇ। ਔਰ ਕਿਸ ਦਰਿਆ ਕਰਕੇ ਪਿਆ? ਸਿੰਧ, ਜਿਹਲਮ, ਅਟਕ, ਸੋਹਾਂ ਦਰਿਆ। ਤੇ ਸਹੀ ਉੱਤਰ ਹੈ ਜੀ ਸਿੰਧ। ਕਾਰਨ ਇਹ ਕਿ ਜਿਹੜੇ ਯੂਨਾਨੀ ਸੀਗੇ ਉਹ ਸੱਸਾ ਐਸ ਧੁਨੀ ਦੀ ਬਜਾਏ ਉਹਨਾਂ ਨੇ ਸਿੰਧ, ਜਿਹੜਾ ਸਾਡਾ ਸਿੰਧ ਦਰਿਆ ਹੈ ਉਸ ਨੂੰ ਈੜੀ ਬੋਲਿਆ, ਇੰਡਸ।
ਤੋਂ ਉੱਥੋਂ ਹੌਲੀ ਹੌਲੀ ਫਿਰ ਇੰਡਸ, ਤੇ ਇੱਥੋਂ ਦੇ ਵਸਨੀਕਾਂ ਨੇ ਉਹਨਾਂ ਨੇ ਇੰਦੋਈ ਕਿਹਾ, ਬਣਦਿਆਂ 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 ਇੰਡੀਆ ਤੇ ਇੰਡੀਅਨਸ ਹੋ ਗਿਆ। ਸਵਾਲ ਨੰਬਰ 13, ਮੁਗਲ ਕਾਲ ਦੀ ਰਾਜ ਭਾਸ਼ਾ ਕਿਹੜੀ? ਪੰਜਾਬੀ, ਅਰਬੀ, ਫਾਰਸੀ ਐਂਡ ਸੰਸਕ੍ਰਿਤ। ਮੁਗਲ ਰਾਜ ਦੀ ਭਾਸ਼ਾ, ਰਾਜ ਭਾਸ਼ਾ ਕਿਹੜੀ ਹੈ ਜੀ? ਬਹੁਤ ਪਿਆਰਾ ਸਵਾਲ ਹੈ ਤੇ ਉੱਤਰ ਦੇ ਦਿਓ ਜੀ ਫਾਰਸੀ। ਤੋ ਇਹ ਸਵਾਲ ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ। ਸਿੱਖ ਰਾਜ ਕਾਲ ਦੀ ਵੀ ਪੁੱਛਿਆ ਜਾਵੇ ਤਾਂ ਉਹਦੀ ਵੀ ਫਾਰਸੀ ਹੀ ਹੈ। ਸਵਾਲ ਨੰਬਰ 14, ਪੰਜਾਬ ਕਿਸ ਭਾਸ਼ਾ ਦਾ ਸ਼ਬਦ ਹੈ ਔਰ ਪੰਜਾਬ ਸ਼ਬਦ ਕਿਹਨਾਂ ਦੇ ਸਮੇਂ ਤੇ ਪ੍ਰਚਲਿਤ ਹੋਇਆ? ਸਹੀ ਉੱਤਰ ਹੈ ਜੀ ਮੁਗਲ, ਮੁਗਲਾਂ ਦੇ ਸਮੇਂ, ਔਰ ਇਹ ਫਾਰਸੀ ਦਾ ਸ਼ਬਦ ਹੈ ਕਿਉਂਕਿ ਫਾਰਸੀ ਰਾਜ ਭਾਸ਼ਾ ਸੀ, ਤਾਂ ਉਹ ਇਸ ਤਰ੍ਹਾਂ ਫਿਰ ਫਾਰਸੀ ਡੋਮੀਨੇਟ ਕਰਦੀ ਰਹੀ। ਸਵਾਲ ਨੰਬਰ 15, ਸੰਸਕ੍ਰਿਤ ਤੋਂ ਬਾਅਦ ਭਾਰਤ ਵਿੱਚ ਕਿਹੜੀ ਬੋਲੀ ਪ੍ਰਧਾਨ ਹੋਈ? ਸੰਸਕ੍ਰਿਤ ਦੇ ਨਾਲ ਜਿਹੜੀ ਸੀਕੁਐਂਸ ਹੈ ਨਾ, ਸੀਕੁਐਂਸ ਵਾਲਾ ਸਵਾਲ ਹੈ। ਪਹਿਲਾਂ ਸੰਸਕ੍ਰਿਤ ਹੈ, ਸੰਸਕ੍ਰਿਤ ਤੋਂ ਬਾਅਦ ਉਹ ਕਹਿੰਦਾ ਕਿਹੜੀ ਹੈ? ਪਾਲੀ ਹੈ, ਪ੍ਰਕਿਰਤ ਹੈ, ਅਪਭ੍ਰੰਸ਼ ਹੈ, ਅਵਹੱਠ ਹੈ। ਤੇ ਇਹਦੇ ਵਿੱਚੋਂ ਪਾਲੀ ਲਾਉਣਾ ਤੁਸੀਂ, ਪਾਲੀ। ਸੰਸਕ੍ਰਿਤ ਤੋਂ ਬਾਅਦ ਭਾਰਤ ਵਿੱਚ ਪ੍ਰਚਲਿਤ ਹੋਣ ਵਾਲੀ ਬੋਲੀ ਪਾਲੀ। 16 ਨੰਬਰ ਸਵਾਲ, ਬੋਧੀ ਸਾਹਿਤ ਦੀ ਵਾਹਕ ਭਾਸ਼ਾ ਕਿਹੜੀ? ਯਾਨੀ ਕਿ ਜਿਹਦੇ ਵਿੱਚ ਬੋਧੀਆਂ ਦਾ ਸਾਹਿਤ ਲਿਖਿਆ ਸਾਨੂੰ ਮਿਲਦਾ ਹੈ, ਕਿਹੜੀ ਭਾਸ਼ਾ ਜੀ? ਪਾਲੀ ਹੈ, ਪ੍ਰਕਿਰਤ ਹੈ, ਅਪਭ੍ਰੰਸ਼ ਹੈ, ਅਵਹੱਠ ਹੈ। ਸਹੀ ਉੱਤਰ ਹੈ ਜੀ ਪਾਲੀ। ਬੋਧੀ ਸਾਹਿਤ ਦੀ ਭਾਸ਼ਾ ਪਾਲੀ। ਸਵਾਲ ਨੰਬਰ 17, ਪੰਜਾਬ ਦੇ ਵਿਕਾਸ ਦੀ ਆਖਰੀ ਕੜੀ ਦੱਸੋ। ਸੌਰੀ, ਪੰਜਾਬੀ ਦੇ ਵਿਕਾਸ ਦੀ, ਪੰਜਾਬੀ ਭਾਸ਼ਾ ਦੇ ਵਿਕਾਸ ਦੀ ਆਖਰੀ ਕੜੀ ਕਿਹੜੀ ਹੈ? ਪਾਲੀ ਹੈ, ਪ੍ਰਕਿਰਤ ਹੈ, ਅਪਭ੍ਰੰਸ਼ ਹੈ, ਅਵਹੱਠ ਹੈ। ਪਾਲੀ ਇਹ ਤਾਂ ਹੈਗੀ ਸੰਸਕ੍ਰਿਤ ਤੋਂ ਬਾਅਦ, ਇਹ ਹੋ ਨਹੀਂ ਸਕਦੀ। ਤੇ ਪਾਲੀ ਤੋਂ ਬਾਅਦ ਪ੍ਰਕਿਰਤ, ਇਹ ਵੀ ਨਹੀਂ। ਪ੍ਰਕਿਰਤ ਤੋਂ ਬਾਅਦ ਅਪਭ੍ਰੰਸ਼, ਇਹ ਅਪਭ੍ਰੰਸ਼ ਹੈ। ਕਈ ਵਿਦਵਾਨ ਅਵਹੱਠ ਮੰਨਦੇ ਆ, ਪਰ ਸਿਰਫ ਇੱਕ ਅੱਧਾ ਵਿਦਵਾਨ ਮੰਨਦਾ ਤੇ ਅਪਭ੍ਰੰਸ਼ ਤਾਂ ਸਾਰੇ ਮੰਨਦੇ ਆ। ਇਸ ਲਈ 17 ਦਾ ਈਡੀ ਉੱਤਰ ਦੇ ਨਾਲ ਜਾਵਾਂਗੇ। ਸਵਾਲ ਨੰਬਰ 18, ਪੰਜਾਬੀ ਭਾਸ਼ਾ ਦੇ ਨਿਕਾਸ ਬਾਰੇ ਦ્વੈਤ ਮਤ ਦਾ ਸਿਧਾਂਤ ਕਿਸ ਵਿਦਵਾਨ ਦਾ ਹੈ? ਇਹ ਸਵਾਲ ਤੁਹਾਡੇ ਮਾਸਟਰ ਕੇਡਰ, ਲੈਕਚਰਰ ਕੇਡਰ ਦੇ ਨੇ, ਇਹ ETT ਦਾ ਨਹੀਂ ਹੈ। ਪੰਜਾਬੀ ਭਾਸ਼ਾ ਦੇ ਨਿਕਾਸ ਬਾਰੇ ਦ્વੈਤ ਮਤ ਦਾ ਸਿਧਾਂਤ, ਡੁਅਲ ਜਿਹੜੀ ਅਪਰੋਚ ਸੀ ਉਹ ਕਿਹਨੇ ਕੀਤੀ ਸੀ? ਡਿਊਲ ਅਪਰੋਚ ਕਿਹਨੇ ਕੀਤੀ ਸੀਗੀ? Doctor Metcalfe, doctor Grierson, doctor Gleeson, Duni Chandra. ਤੇ ਜਿਹੜਾ ਇਹਦਾ ਸਹੀ ਉੱਤਰ ਹੈ ਨਾ ਜੀ ਪੰਜਾਬੀ ਭਾਸ਼ਾ ਦਾ ਨਿਕਾਸ, ਉਹ ਡਾਕਟਰ ਗਰੀਅਰਸਨ ਹੈ। ਇਹਨੇ ਕਿਹਾ ਸੀ ਇਨਰ ਸਰਕਲ, ਆਊਟਰ ਸਰਕਲ। ਇਹਨੇ ਕਿਹਾ ਸੀ ਦੋ ਹੈ ਰੂਪ ਪੰਜਾਬੀ ਭਾਸ਼ਾ ਦੇ ਇੱਥੇ, ਇੱਕ ਪੱਛਮੀ ਪੰਜਾਬ 'ਚ, ਇੱਕ ਪੂਰਬੀ ਪੰਜਾਬ 'ਚ। ਪੂਰਬੀ ਪੰਜਾਬ ਵਾਲੇ ਦਾ ਸੋਰਸ ਹੋਰ ਹੈ ਤੇ ਪੱਛਮੀ ਪੰਜਾਬੀ ਵਾਲੇ ਦਾ ਜਿਹੜਾ ਸੋਰਸ ਹੈ ਉਹ ਸ਼ੌਰ ਸ਼ੈਨੀ ਅਪਭ੍ਰੰਸ਼ ਹੈ। ਇਸ ਤਰ੍ਹਾਂ ਇਹਨੇ ਦ્વੈਤ ਮਤ ਦਾ ਸਿਧਾਂਤ ਦਿੱਤਾ ਸੀ। ਸਵਾਲ ਨੰਬਰ 19, ਪੰਜਾਬੀ ਯੂਨੀਵਰਸਿਟੀ ਦੀ ਸਥਾਪਨਾ ਕਦੋਂ ਹੋਈ? 1882 ਈਸਾ ਪੂਰਵ, 1880 ਈਸਵੀ ਐਂਡ 1882 ਈਸਵੀ ਐਂਡ 1961 ਈਸਵੀ। ਦੱਸੋ ਜੀ ਇਹਨਾਂ ਚੋਂ ਕਿਹੜਾ ਠੀਕ ਹੈ? ਪੰਜਾਬੀ ਭਾਸ਼ਾ, ਪੰਜਾਬ ਯੂਨੀਵਰਸਿਟੀ ਦੀ ਸਥਾਪਨਾ, ਪੰਜਾਬ ਯੂਨੀਵਰਸਿਟੀ ਦੀ ਸਥਾਪਨਾ ਪੁੱਛਿਆ ਜਾਵੇ ਹੋਈ ਕਿੱਥੇ? ਲਾਹੌਰ ਦੇ ਵਿੱਚ। ਲਾਹੌਰ ਦੇ ਵਿੱਚ ਹੋਈ। ਹੋਈ ਕਦੋਂ? 1882 ਈਸਵੀ। GNDU ਦੀ ਸਥਾਪਨਾ ਕਦੋਂ ਹੋਈ? ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਸਥਾਪਨਾ ਕਦੋਂ? 1882, 1969, 1962 ਤੇ 1978। ਦੱਸ ਦਿਓ ਜੀ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨਾਲ ਮੈਂ ਸ਼ਹਿਰ ਵੀ ਲਿਖ ਦੇਵਾਂ, ਸ੍ਰੀ ਅੰਮ੍ਰਿਤਸਰ ਸਾਹਿਬ, ਅੰਮ੍ਰਿਤਸਰ ਦੇ ਵਿੱਚ ਹੈ। ਔਰ ਇਹਦਾ ਸਹੀ ਉੱਤਰ ਹੈ ਜੀ ਐਡਾ ਆਪਸ਼ਨ ਬੀ ਦਾ, 1969 ਈਸਵੀ, ਗੁਰੂ ਸਾਹਿਬ ਜੀ ਦੇ ਗੁਰਪੁਰਬ ਤੇ ਉਹਨਾਂ ਨੇ ਸ਼ੁਰੂ ਕੀਤੀ। ਭਾਸ਼ਾ ਵਿਭਾਗ ਦਾ ਮੁੱਖ ਦਫ਼ਤਰ ਕਿੱਥੇ ਹੈ? ਲੁਧਿਆਣਾ, ਮੋਹਾਲੀ, ਪਟਿਆਲਾ, ਸ੍ਰੀ ਅੰਮ੍ਰਿਤਸਰ ਸਾਹਿਬ। ਭਾਸ਼ਾ ਵਿਭਾਗ ਦਾ ਮੁੱਖ ਦਫ਼ਤਰ ਕਿੱਥੇ ਹੈ, ਕਿੱਥੇ ਸਥਿਤ ਹੈ? ਤਾਂ ਸਹੀ ਉੱਤਰ ਹੈਗਾ ਜੀ ਇਹਦਾ ਪਟਿਆਲਾ। ਭਾਸ਼ਾ ਵਿਭਾਗ ਪੰਜਾਬ, ਪਟਿਆਲਾ। 22, ਭਾਈ ਵੀਰ ਸਿੰਘ ਸਾਹਿਤ ਸਦਨ ਕਿੱਥੇ ਸਥਿਤ ਹੈ? ਇਹ ਮਾਸਟਰ ਕੇਡਰ ਵਾਲੇ, ਲੈਕਚਰਰ ਕੇਡਰ ਵਾਲੇ ਕੁਝ ਸਵਾਲ ਇਨਕਲੂਡ ਕੀਤੇ ਵਿੱਚ, ਕਿਉਂਕਿ ਅੱਗੇ ਆਪਣਾ ਫੋਕਸ ਮੇਨ ਮਾਸਟਰ ਕੇਡਰ ਤੇ ਹੈ। ਤੋ ਜਿਹੜੇ ਵੀ ਸੱਜਣ ਤਿਆਰੀ ਕਰ ਰਹੇ, ਅੱਜ ਹੀ ਚੈਨਲ ਦੇ ਨਾਲ ਜੁੜੋ। ਬਹੁਤ ਕੀਮਤੀ ਚੀਜ਼ਾਂ, ਬਹੁਤ ਕੀਮਤੀ ਚੀਜ਼ਾਂ ਬਿਲਕੁਲ ਸੇਵਾ ਹੇਤੀ ਤੁਹਾਡੇ ਤੱਕ ਪਹੁੰਚਣ ਵਾਲੀਆਂ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ, ਜੁੜ ਜਾਓ ਅੱਜ ਹੀ। ਐਂਡ ਜਿਨ੍ਹਾਂ ਨੇ ਵੀ ਹੋਰ ਜਾਣਕਾਰੀ ਲੈਣੀ ਆ, ਦਿੱਤੇ ਹੋਏ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ ਜੀ। ਭਾਈ ਵੀਰ ਸਿੰਘ ਸਾਹਿਤ ਸਦਨ ਕਿੱਥੇ ਸਥਿਤ ਹੈ ਜੀ? ਦਿੱਲੀ। ਸਵਾਲ ਨੰਬਰ 23, ਲੁਧਿਆਣਾ, ਮੋਗਾ ਤੇ ਬਰਨਾਲਾ ਜ਼ਿਲ੍ਹਿਆਂ ਦੀ ਉਪਭਾਸ਼ਾ। ਕਈ ਤਾਂ ਸਵਾਲ ਬਿਲਕੁਲ ਸੌਖੇ ਹੈ, ਇਹ ਜਿਹੜੇ ਪੰਜਾਬ ਲੈਵਲ ਦੇ ਟੈਸਟ ਹੈ ਉਹਨਾਂ ਵਾਸਤੇ ਵੀ ਹੈ। Majhi, ਮਲਵਈ, ਦੁਆਬੀ ਤੇ ਪੁਆਧੀ। ਲੁਧਿਆਣਾ, ਮੋਗਾ, ਬਰਨਾਲਾ ਤੇ ਜੋ ਗੱਲ ਹੋਵੇ ਮਾਲਵੇ ਦੀ ਗੱਲ ਹੁੰਦੀ ਹੈ। 23 ਨੰਬਰ ਸਵਾਲ ਦਾ ਸਹੀ ਉੱਤਰ ਐੜਾ। ਸਵਾਲ ਨੰਬਰ 24, ਕੀ ਮਲਵਈ ਭਾਸ਼ਾ ਵਿੱਚ ਸੁਰ ਦੀ ਹੋਂਦ ਹੈ? ਹਾਂ ਹੈ। ਐੜਾ ਆਪਸ਼ਨ ਨਹੀਂ ਹੈ। ਈੜੀ ਕੁਝ ਕਿਹਾ ਨਹੀਂ ਜਾ ਸਕਦਾ। ਸੱਸਾ ਕੋਈ ਠੀਕ ਨਹੀਂ ਹੈ। ਲਓ ਜੀ ਦੱਸੋ, ਇਹ ਸਵਾਲ ਦਾ ਉੱਤਰ ਕਮੈਂਟ ਬਾਕਸ ਦੇ ਵਿੱਚ ਮਿਲੇਗਾ। ਇੱਕ ਸਵਾਲ ਮੈਂ ਇਸ ਕਰਕੇ ਛੱਡ ਦਿੱਤਾ ਤਾਂ ਕਿ ਤੁਸੀਂ ਸਾਰੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਵੋ। ਕੀ ਲੱਗਦਾ ਹੈ ਤੁਹਾਨੂੰ, ਮਲਵਈ ਭਾਸ਼ਾ ਦੇ ਵਿੱਚ ਸੁਰ ਹੈ, ਹੈ ਜਾਂ ਨਹੀਂ ਹੈ, ਜਾਂ ਸਾਨੂੰ ਪਤਾ ਹੀ ਨਹੀਂ ਇਹਦੇ ਬਾਰੇ, ਜਾਂ ਇਹ ਕੋਈ ਆਪਸ਼ਨ ਹੀ ਠੀਕ ਨਹੀਂ, ਯਾਨੀ ਕਿ ਸਵਾਲ ਹੀ ਗਲਤ ਹੈ। ਸਵਾਲ ਨੰਬਰ 25th, Malwai ਉਪਭਾਸ਼ਾ ਵਿੱਚ ਹਾਹਾ ਧੁਨੀ ਦਾ ਸਰੂਪ ਕਿਹੜਾ ਹੈ? ਹਾਹਾ ਸੁਰ ਵਿੱਚ ਬਦਲ ਜਾਂਦਾ ਹੈ। ਮਲਵਈ ਉਪਭਾਸ਼ਾ ਦੀ ਗੱਲ ਹੋ ਰਹੀ ਹੈ। ਹਾਹਾ ਆਪਣੇ ਵਿਅੰਜਨੀ ਰੂਪ ਵਿੱਚ ਕਾਇਮ ਰਹਿੰਦਾ ਹੈ। ਦੋਵੇਂ ਠੀਕ ਹਨ, ਕੋਈ ਵੀ ਠੀਕ ਨਹੀਂ ਹੈ।
ਊੜਾ ਤੇ ਐੜਾ ਇੱਕ ਦੂਜੇ ਦੇ ਵਿਰੋਧ ਵਿੱਚ ਪਏ ਹੋਏ ਆ। ਇੱਕ 'ਚ ਕਿਹਾ ਕਿ ਹਾਹਾ ਸੁਰ 'ਚ ਬਦਲ ਜਾਂਦਾ, ਨਾਲ ਹੀ ਕਹਿ ਦਿੱਤਾ ਕਿ ਨਹੀਂ, ਹਾਹਾ ਤਾਂ ਆਪਣੇ ਵਿਅੰਜਨੀ ਰੂਪ 'ਚ ਹੀ ਕਾਇਮ ਰਹਿੰਦਾ ਹੈ। ਈੜੀ ਆਪਸ਼ਨ ਤਾਂ ਹੋ ਨਹੀਂ ਸਕਦੀ, ਦੋਵੇਂ ਠੀਕ ਨਹੀਂ ਹੈ, ਸੱਸਾ ਵੀ ਠੀਕ ਨਹੀਂ ਹੈ ਤੇ ਮੇਰਾ ਖਿਆਲ ਹੈ ਕਿ ਊੜਾ ਵੀ ਠੀਕ ਨਹੀਂ ਹੈ। ਐੜਾ ਆਪਸ਼ਨ ਜਿਨ੍ਹਾਂ ਨੇ ਵੀ ਲਾਈ ਉਹਨਾਂ ਦਾ ਬਿਲਕੁਲ ਠੀਕ ਹੈ। ਅੱਜ ਦੇ ਸਨ 25 ਸਵਾਲ ਥੋੜੇ ਸਮੇਂ 'ਚ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ। ਇਹੋ ਜਿਹੀ ਹੋਰ ਕੁਆਲਿਟੀ ਪੜ੍ਹਨ ਵਾਸਤੇ ਅੱਜ ਜੁੜੋ ਇਸ ਚੈਨਲ ਨਾਲ ਤੇ ਅੱਗੇ ਵੀ ਹੁਣ ਮੌਕ ਟੈਸਟ ਆਪਾਂ ਅਪਲੋਡ ਕਰਨੇ। ਤਗੜੇ ਹੋ ਜਾਓ, ਵਧੀਆ ਕਰੋ ਤਿਆਰੀ ਤੇ ਪੇਪਰ ਦਿਓ ਤੇ ਆਪਣਾ ਨੰਬਰ ਕਰੋ ਪੱਕਾ। ਧੰਨਵਾਦ ਵੀਡੀਓ ਵੇਖਣ ਲਈ, ਮਿਲਦੇ ਹਾਂ ਨਵੀਂ ਕਲਾਸ ਦੇ ਵਿੱਚ। ਰੱਬ ਰਾਖਾ, ਮਿਹਰਬਾਨੀ।